ਯੂਰਪ ਵਿੱਚ ਵਸਦੇ ਸਾਰੇ ਹੀ ਪੰਜਾਬੀ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਿ ਵੀਡੀਓ ਕਿਸੇ ਵੀ ਹਾਲਤ ਵਿੱਚ ਇਗਨੋਰ ਨਾ ਕਰਿਓ। ਇੱਕ ਮਾਂ ਦਾ ਪੁੱਤ ਯੂਰਪ ਵਿੱਚ ਗਵਾਚ ਗਿਆ, ਪਿਓ ਸਿਰ ਤੇ ਨਹੀਂ ਗਾ ਤੇ ਉਹ ਮਾਂ ਦਾ ਰੋ ਰੋ ਕੇ ਬੁਰਾ ਹਾਲ ਆ ਕਿ ਪੁੱਤ ਲੱਭ ਨਹੀਂ ਰਿਹਾ। ਇਹ ਵੀਡੀਓ ਅੱਜ ਸਾਡੇ ਕੋਲੋਂ ਪਵਾਈ ਗਈ ਆ। ਆ ਮੈਂ ਨੰਬਰ ਉਹਨਾਂ ਵੀਰਾਂ ਦਾ ਉੱਤੇ ਪਵਾ ਰਿਹਾ ਪੁਰਤਗਾਲ ਤੋਂ। ਬਹੁਤ ਪੁੱਛਗਿੱਛ ਕੀਤੀ ਗਈ ਆ, ਬਹੁਤ ਸਵਾਲ ਜਵਾਬ ਉਹਨਾਂ ਵੀਰਾਂ ਨਾਲ ਹੋਏ ਵੀ ਸਾਡੇ ਕੋਲ ਕੋਈ ਝੂਠੀ ਵੀਡੀਓ ਨਾ ਪਵਾ ਦਿਓ ਤੇ ਲੱਭਣ ਵਿੱਚ ਮਦਦ ਤੁਸੀਂ ਵੀਰੋ ਕਰਨੀ ਆ। ਆਹ ਜਿਹੜੀਆਂ ਫੋਟੋਆਂ ਦੇਖ ਰਹੇ ਆ, ਜੋ ਤਸਵੀਰ ਦੇਖ ਰਹੇ ਆ ਨਾ, ਇਹ ਵੀਰ ਚੰਗੇ ਭਵਿੱਖ ਦੀ ਭਾਲ ਦੇ ਵਾਸਤੇ ਨੌ ਮਹੀਨੇ ਦੇ ਵੀਜ਼ੇ ਤੇ ਇਟਲੀ ਆਇਆ ਸੀਗਾ ਤੇ ਅੱਗੇ ਪੁਰਤਗਾਲ ਪੇਪਰ ਬਣਾਉਣ ਵਾਸਤੇ ਚਲਾ ਗਿਆ। ਪੇਪਰ ਉੱਥੇ ਬੰਦ ਹੋ ਚੁੱਕੇ ਆ ਤੇ ਇਹ ਵੀਰ ਦੇ ਦਿਮਾਗੀ ਪਰੇਸ਼ਾਨੀ ਸੀਗੀ ਕੁਝ ਕਿ ਇਸ ਵੀਰ ਨੂੰ ਕਿਤੇ ਨਾ ਕਿਤੇ ਕੋਈ ਚੱਕਰ ਪੈਂਦਾ ਸੀਗਾ ਤੇ ਆਪਣੀ ਹੋਸ਼ ਭੁੱਲ ਬਹਿੰਦਾ ਜਾਂ ਆਪਣੀ ਸੋਚਣ ਸ਼ਕਤੀ ਉਹਦੀ ਘੱਟ ਜਾਂਦੀ ਸੀ ਜਾਂ ਕੋਈ ਦਿੱਕਤ ਸੀਗੀ ਤੇ ਇਹ ਵੀਰ ਲਾਪਤਾ ਹੋ ਗਿਆ। ਇਹਦਾ ਨਾਂ ਪ੍ਰਗਟ ਸਿੰਘ, ਉਮਰ ਤੀਹ ਸਾਲ, ਚੰਡੀਗੜ੍ਹ ਮੋਹਾਲੀ ਦੇ ਲਾਗੇ ਕੋਈ ਪਿੰਡ ਆ ਤੋਗਨਪੁਰ, ਉੱਥੋਂ ਦਾ ਇਹ ਵੀਰ ਰਹਿਣ ਵਾਲਾ। ਇਹ ਵੀਰ ਦਾ ਫਾਦਰ ਸਾਹਿਬ ਸਿਰ ਤੇ ਨਹੀਂ ਗਾ ਤੇ ਘਰਦਿਆਂ ਦਾ ਰੋ ਰੋ ਕੇ ਬੁਰਾ ਹਾਲ ਆ ਕਿ ਇਹ ਚੱਲ ਕਿੱਥੇ ਗਿਆ। ਪੁਰਤਗਾਲ ਤੋਂ ਇਹ ਵੀਰ ਆਇਆ ਸਪੇਨ ਆਪਣੇ ਤਾਏ ਦੇ ਮੁੰਡਿਆਂ ਦੇ ਕੋਲ। ਉੱਥੋਂ ਇਹਨੇ ਵੀਰ ਨੇ ਕੰਮ ਕੁੰਮ ਨਹੀਂ ਮਿਲਿਆ ਜਾਂ ਨਹੀਂ ਸੂਤਰ ਆਇਆ, ਉੱਥੋਂ ਇਟਲੀ ਆ ਗਿਆ। ਇਟਲੀ ਵੀ ਕੰਮ ਨਹੀਂ ਰੋਖ ਆਇਆ ਤੇ ਪਤਾ ਲੱਗਾ ਜੀ ਟ੍ਰੇਨ ਫੜ ਕੇ ਤੇ ਇਹ ਜਰਮਨ ਵਾਸਤੇ ਆਉਣਾ ਸੀ। ਜਰਮਨ ਵੀ ਸ਼ਾਇਦ ਇਹਦੀ ਕੋਈ ਰਿਸ਼ਤੇਦਾਰੀ ਸੀਗੀ। ਕਹਿੰਦੇ ਆ ਕਿ ਆਪਣੀਆਂ ਲੋਕੇਸ਼ਨਾਂ ਭੇਜਦਾ ਰਿਹਾ, ਫੋਨ ਕਰਦਾ ਰਿਹਾ, ਭੁਲੇਖੇ ਨਾਲ ਇੱਕ ਵਾਰੀ ਜਰਮਨ ਤੋਂ ਅਸਟਰੀਆ ਵੀ ਵੜ ਗਿਆ। ਫੇਰ ਦੋਹਰੇ ਅਸਟਰੀਆ ਤੋਂ ਜਦੋਂ ਇੱਥੇ ਜਰਮਨੀ ਆਉਣਾ ਸੀ ਨਾ, ਤੇ ਉਹ ਤੋਂ ਬਾਅਦ ਇਹਦਾ ਫੋਨ ਵੀ ਬੰਦ ਆ, ਇਹਦਾ ਕੁਛ ਨਹੀਂ ਪਤਾ ਲੱਗ ਰਿਹਾ ਕਿਹੜੇ ਸ਼ਹਿਰ ਵਿੱਚ ਆ, ਕਿੱਥੇ ਆ। ਜੇ ਕੋਈ ਮੇਰਾ ਵੀਰ ਆ ਟਿਕਟੋਕ 'ਤੇ ਵੀ ਵੀਡੀਓ ਪੈਣੀ ਆ, ਯੂਟਿਊਬ 'ਤੇ ਵੀ ਪੈਣੀ ਆ, ਫੇਸਬੁੱਕ 'ਤੇ ਵੀ ਪੈਣੀ ਆ, ਜੇ ਮੇਰਾ ਵੀਰ ਇਹਨੂੰ ਕੋਈ ਪ੍ਰਗਟ ਸਿੰਘ ਨੂੰ ਜਾਣਦਾ ਤੇ ਵੀਰ ਦਿਮਾਗੀ ਪਰੇਸ਼ਾਨੀ ਚੱਲ ਰਹੀ ਆ। ਛੇ ਫੁੱਟ ਦਾ ਕੱਦ ਲੰਬਾ ਵਾ, ਤੀਹ ਸਾਲ ਇਹਦੀ ਉਮਰ ਆ, ਰੰਗ ਵੀਰ ਦਾ ਗੋਰਾ ਵਾ। ਅਜੇ ਮਹਿਜ ਡੇਢ ਦੋ ਮਹੀਨਾ ਹੋਇਆ ਆਪਣੇ ਇੰਡੀਆ ਤੋਂ ਆਏ ਨੂੰ ਤੇ ਵੀਰ ਦਾ ਕੋਈ ਥਾਹ ਪਤਾ ਨਹੀਂ ਚੱਲ ਰਿਹਾ। ਜਿੱਥੇ ਜਿੱਥੇ ਅਸਟਰੀਆ ਵਾਲੇ ਮੇਰੇ ਭਰਾ ਵੀਡੀਓ ਦੇਖ ਰਹੇ ਆ ਜਾਂ ਜਰਮਨ ਵਾਲੇ ਮੇਰੇ ਭਰਾ ਵੀਡੀਓ ਦੇਖ ਰਹੇ ਆ, ਤੇ ਬਾਈ ਕਿਤੇ ਵੀ ਤੁਹਾਨੂੰ ਕੋਈ ਕਿਸੇ ਵੀ ਹਾਲਾਤ ਦੇ ਵਿੱਚ ਨਜ਼ਰ ਆਵੇ ਤੇ ਤੁਸੀਂ ਆਪਣੇ ਕੋਲ ਰੱਖ ਲੈਣਾ ਤੇ ਸਾਨੂੰ ਫੋਨ ਕਰ ਦੇਣਾ। ਹੁਣ ਬੜੇ ਮੇਰੇ ਵੀਰ ਦੇ ਗੁੰਝਲਦਾਰ ਜੀ ਕਹਾਣੀ ਨੂੰ ਸੁਣ ਕੇ ਤੇ ਸੋਚਦੇ ਹੋਣਗੇ ਵੀ ਇਹ ਕਿੱਦਾਂ ਹੋ ਸਕਦਾ ਕਿ ਬਾਈ ਸਾਰਾ ਯੂਰਪ ਘੁੰਮ ਕੇ ਤੇ ਫਿਰ ਉਹਦੇ ਦਿਮਾਗ 'ਚ ਕੋਈ ਫਰਕ ਹੈ ਜਾਂ ਕਿੱਦਾਂ, ਜਾਂ ਇੱਦਾਂ ਕਿੱਦਾਂ ਹੋ ਸਕਦਾ। ਇੱਥੇ ਉਹਦੇ ਰਿਸ਼ਤੇਦਾਰਾਂ ਨੇ ਵੀ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਦਿੱਤੀ ਹੋਈ ਆ, ਉਹ ਵੀ ਆਪਣਾ ਕੰਮ ਕਰ ਰਹੇ ਆ। ਤੇ ਅੱਜ ਸਾਡਾ ਜਸਵੀਰ ਗੋਲਡਨ ਫਰਾਂਸ ਤੋਂ ਤੇ ਕੁਝ ਉਹ ਵੀਰ ਹਰਪ੍ਰੀਤ ਖੰਗੂਰਾ ਜੀ, ਜਿਨ੍ਹਾਂ ਦੀ ਨੰਬਰ 'ਤੇ ਆ ਰਿਹਾ ਲਿਖਿਆ, ਦੋਵਾਂ ਤਿੰਨਾਂ ਵੀਰਾਂ ਨੇ ਸਾਡੇ ਨਾਲ ਰਾਬਤਾ ਕੀਤਾ ਪੁਰਤਗਾਲ ਤੋਂ। ਤੇ ਅਸੀਂ ਬਹਿਸ ਵੀ ਕੀਤੀ ਸੀ ਕਿ ਬਾਈ ਕਿਸੇ ਦੀ ਗਲਤ ਵੀਡੀਓ ਜਾਂ ਝੂਠੀ ਵੀਡੀਓ ਨਾ ਪਵਾ ਦਿਓ, ਤੇ ਉਹਨਾਂ ਕਿਹਾ ਕਿ ਉਹਦੀ ਮਾਤਾ ਨਾਲ ਗੱਲ ਕਰਕੇ ਵੇਖ ਲਓ ਤੁਸੀਂ ਕਿ ਬਹੁਤ ਤੰਗੀ ਵਿੱਚ ਆ, ਬਹੁਤ ਪਰੇਸ਼ਾਨੀ ਵਿੱਚ ਆ। ਇੱਥੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀਰੋ, ਮੈਂ ਇੱਕ ਚੌਂਕੀਦਾਰ ਹਾਂ। ਕਿੱਦਾਂ ਵੀ ਕੋਈ ਵੀਰ ਸਾਡੇ ਤੱਕ ਪਹੁੰਚ ਕਰਦਾ ਤੇ ਬੜੀ ਵੱਡੀ ਗੱਲ ਆ ਕਿ ਸਾਡੇ ਵਰਗੇ ਥੱਥਿਆਂ ਨੂੰ, ਮਾਤੜਾਂ ਨੂੰ ਜਾਂ ਅਨਪੜ੍ਹ ਗਵਾਰਾਂ ਨੂੰ ਵੀ ਰੱਬ ਕੋਲ ਰੱਬ ਸੇਵਾ ਕਰਵਾਈ ਜਾਂਦਾ, ਸਾਡੇ ਤੱਕ ਪਹੁੰਚਾਈ ਜਾਂਦਾ ਵੀ ਕੋਈ ਕੰਮ ਤੁਹਾਡੀ ਮਦਦ ਨਾਲ ਹੁੰਦਾ। ਆਹ ਅੱਗ ਲੱਗਣੇ ਮੋਬਾਇਲ 'ਤੇ ਭਾਵੇਂ ਤੁਸੀਂ ਲੜਾਈ ਵਾਲੀਆਂ ਵੀਡੀਓ ਵੇਖੀ ਜਾਓ, ਭਾਵੇਂ ਝਗੜੇ ਵਾਲੀਆਂ, ਭਾਵੇਂ ਡਾਂਸ ਵਾਲੀਆਂ, ਪਰ ਇੱਕ ਗੱਲ ਆ, ਆਹ ਅੰਗੂਠਾ ਜਿਹੜਾ ਨਾ ਰੱਬ ਨੇ ਇਕੱਲਾ ਰੋਟੀ ਤੋੜਨ ਨੂੰ ਨਾ, ਇਕੱਲਾ ਕਿਤੇ ਹੋਰ ਲਾਉਣ ਨੂੰ ਨਹੀਂ ਦਿੱਤਾ। ਇਹਦੇ ਨਾਲ ਤੁਸੀਂ ਕਮੈਂਟ ਵੀ ਕਰ ਸਕਦੇ ਆ, ਇਹਦੇ ਨਾਲ ਵੀਡੀਓ ਤੁਸੀਂ WhatsApp ਗਰੁੱਪਾਂ 'ਤੇ ਵੀ ਪਾ ਸਕਦੇ ਆ। ਅਜੇ ਤਾਂ ਮੈਂ ਵੇਖਣ ਵਾਲੀ ਗੱਲ ਇਹ ਹੈ ਕਿ ਜਰਮਨ ਬਹੁਤ ਵੱਡੀ ਕੰਟਰੀ ਆ ਤੇ ਉਹਨੂੰ ਲੱਭਣਾ ਬੜਾ ਔਖਾ, ਪਰ ਜੇ ਸੋਸ਼ਲ ਮੀਡੀਆ 'ਤੇ ਆਹ ਚੀਜ਼ ਤੁਸੀਂ ਵਾਇਰਲ ਕਰਦੇ ਆ, ਅੱਗੇ ਦੀ ਅੱਗੇ ਭੇਜਦੇ ਆ, ਤੇ ਪ੍ਰਗਟ ਸਿੰਘ ਨੂੰ ਲੱਭਣ ਦੇ ਵਿੱਚ ਮਦਦ ਹੋ ਸਕਦੀ ਆ। ਮੈਂ ਬਾਕੀ ਗੁਰੂ ਰਾਮਦਾਸ ਗਾੜੀ ਅਰਦਾਸ ਕਰਦਾ ਕਿ ਛੇਤੀ ਤੋਂ ਛੇਤੀ ਮਿਲ ਜੇ, ਉਹ ਮਾਂ ਹੋਰ ਨਾ ਰੋਵੇ। ਤੇ ਜਿਹੜਾ ਵੀਰ ਉਹ ਇੰਨੇ ਰੁਪਈਏ ਰੁਪਈਏ ਲਾ ਕੇ ਆਇਆ ਵੀਰ, ਇੱਥੇ ਤੁਹਾਨੂੰ ਪਤਾ ਹੀ ਕੀ ਹਾਲਾਤ ਚੱਲਣ ਡੇ ਆ, ਤੇ ਲੱਭ ਪਊਗਾ, ਮਹਾਰਾਜ ਮਿਹਰ ਕਰੂਗਾ। ਅੱਗੇ ਵੀ ਵੀਰ ਕਿਸੇ ਨੂੰ ਕੋਈ ਤੰਗੀ, ਕੋਈ ਪਰੇਸ਼ਾਨੀ ਯੂਰਪ 'ਚ ਆ ਜਾਂ ਕੋਈ ਮਦਦ ਕਿੱਦਾਂ ਦੀ ਚਾਹੁੰਦੇ ਆ ਸੋਸ਼ਲ ਮੀਡੀਆ 'ਤੇ, ਤੇ ਮੇਰਾ ਜਿਹੜਾ ਨੰਬਰ ਮੇਰੇ ਪੇਜ 'ਤੇ ਪਿਆ ਹੁੰਦਾ, ਲਾਲੀ ਵੀਰ ਬਟਾਲਾ ਪੇਜ ਆ ਮੇਰਾ, ਉੱਤੇ ਤੁਸੀਂ ਪੇਜ 'ਤੇ ਜਾ ਕੇ ਨੰਬਰ ਮੇਰਾ ਲੈ ਸਕਦੇ ਹੋ, ਸੰਪਰਕ ਕਰ ਸਕਦੇ ਆ। ਝੂਠੀ ਵੀਡੀਓ ਨਾ ਪਾਇਓ। ਆ ਜਿੰਨੀਆਂ ਮੈਂ ਗੱਲਾਂ ਕੀਤੀਆਂ ਜਾਂ ਤੁਹਾਡੇ ਨਾਲ, ਇਹ ਗੁਰੂ ਰਾਮਦਾਸ ਜਾਣਦਾ, ਉਹਨਾਂ 'ਚੋਂ ਇੱਕ ਵੀ ਗੱਲ ਮੇਰੇ ਨਾਲ ਜਿਹੜੀ ਉਹਨਾਂ ਕੀਤੀ ਵੀਰਾਂ ਨਾਲ ਕੋਈ ਵੀ ਝੂਠ ਨਹੀਂ। ਬਾਕੀ ਤੁਹਾਡੀ ਮਰਜ਼ੀ ਆ ਵੀਰ ਵੀਡੀਓ ਅੱਗੇ ਸ਼ੇਅਰ ਕਰਨ ਦੀ, ਉਹਨੂੰ ਵੀਰ ਲੱਭਣ ਦੀ। ਧੰਨਵਾਦ।